ਮੈਂ ਸੁਰਿੰਦਰ ਪਾਲ ਕੁਰੜ, ਪ੍ਰਧਾਨ ਆੜਤੀਆ ਐਸ਼ੋਸ਼ੀਏਸ਼ਨ ਤੇ ਸ਼੍ਰੀ ਗਊਸ਼ਾਲਾ ਕਮੇਟੀ ਅਹਿਮਦਗੜ੍ਹ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ 15 ਅਗਸਤ ਦੇ ਆਜ਼ਾਦੀ ਦਿਵਸ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ ਗਾ ਅਤੇ ਲੋਕਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਗਾ ਵੀ ਜਿਹੜੇ ਸਾਡੇ ਸੂਰਬੀਰ ਯੋਧਿਆਂ ਨੇ ਕਿਸੇ ਦੀ ਖਾਤਰ ਕੁਛ ਵੀ ਕੀਤਾ, ਆਪਣੀਆਂ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਅੱਜ ਤੱਕ ਸਾਰੀ ਦੁਨੀਆ ਯਾਦ ਕਰਦੀ ਆ, ਸਾਡਾ ਸਾਰਾ ਦੇਸ਼ ਆ ਜਿਹੜਾ ਸਲਾਮ ਕਰਦਾ ਗਾ। ਮੈਂ ਪਬਲਿਕ ਤੋਂ ਵੀ ਇਹ ਆਸ ਕਰਦਾ ਵੀ ਅਸੀਂ 15 ਅਗਸਤ ਦੇ ਉੱਪਰ ਇੱਕ ਪ੍ਰਣ ਕਰੀਏ ਵੀ ਜਿਹੜੇ ਸਾਡੇ ਸ਼ਹੀਦਾਂ ਨੇ ਸਾਡੀ ਖਾਤਰ ਆਪਣੀਆਂ ਜਾਨਾਂ ਦੇ ਕੇ ਸਾਨੂੰ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈਣ ਦੀ ਇਜਾਜ਼ਤ ਦਿੱਤੀ, ਕੰਮ ਕਰਨ ਦੀ ਇਜਾਜ਼ਤ ਦਿੱਤੀ, ਬੋਲਣ ਦਾ ਅਧਿਕਾਰ ਦਿੱਤਾ ਅਤੇ ਅਸੀਂ ਗੁਲਾਮੀ ਦੀਆਂ ਜੰਜੀਰਾਂ ਤੋਂ ਸਾਨੂੰ ਛੁਟਕਾਰਾ ਦਿਵਾਇਆ। ਅਸੀਂ ਵੀ ਉਹਨਾਂ ਨੂੰ ਇੱਕ ਆਸ਼ਵਾਸਨ ਦਈਏ, ਚਾਹੇ ਉਹ ਸਾਡੇ ਵਿੱਚ ਹੁਣ ਨਹੀਂ ਹੈਗੇ, ਵੀ ਜਿਵੇਂ ਸਾਡੇ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਦੇ ਵੱਲ ਨੂੰ ਤੁਰ ਪਈ ਹੈ, ਬਈ ਅਸੀਂ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹ ਦਈਏ ਵੀ ਅਸੀਂ ਨਸ਼ਿਆਂ ਦਾ ਤਿਆਗ ਕਰ ਦਈਏ ਔਰ ਇੱਕ ਦੂਜੇ ਨਾਲ ਇੰਨੇ ਰਲ ਮਿਲ ਕੇ ਰਹੀਏ, ਜੋ ਉਹਨਾਂ ਦਾ ਸੁਪਨਾ ਸੀ ਵੀ ਮੇਰੇ ਸਾਰੇ ਦੇਸ਼ ਵਾਸੀ ਇੱਕ ਇੱਕ ਹੋ ਕੇ ਰਹਿਣ, ਵੀ ਸਾਨੂੰ ਥਾਣਿਆਂ ਦੀਆਂ ਕਚਹਿਰੀਆਂ ਦੀਆਂ ਜ਼ਰੂਰਤਾਂ ਨਾ ਮਹਿਸੂਸ ਹੋਣ। ਵੀ ਅਸੀਂ ਇਹ ਕਾਮਨਾ ਕਰਦੇ ਹਾਂ ਵੀ ਅਸੀਂ ਸੱਚੀ ਸ਼ਰਧਾਂਜਲੀ ਹੈ ਜਿਹੜੀ ਸਾਡੇ ਸ਼ਹੀਦਾਂ ਨੂੰ ਇਹ ਦਈਏ, ਤਾਂ ਕਿ ਸਾਡਾ ਜਿਹੜਾ ਭਾਰਤ ਦੇਸ਼ ਹੈ ਉਹ ਸਵਰਗ ਬਣ ਜਾਵੇ। ਜੋ ਸਾਡਾ ਉਹਨਾਂ ਨੇ ਸੁਪਨਾ ਲਿਆ ਸੀ, ਅਸੀਂ ਉਸ ਨੂੰ ਪੂਰਾ ਕਰਨ ਦੇ ਵਿੱਚ ਕਾਮਯਾਬ ਹੋਈਏ। ਉਹਦੀ ਵਜ੍ਹਾ ਕੀ ਹੈ ਜੀ ਵੀ ਸਾਡਾ ਜਿਹੜਾ ਦੇਸ਼ ਹੈ ਉਹ ਸ਼ਹੀਦਾਂ ਨੂੰ ਪੋਲੀਟੀਕਲ ਲੀਡਰਾਂ ਨੇ ਇਹ ਮਤਲਬ ਇੱਕ ਪ੍ਰਥਾ ਪਾਤੀ, ਪਬਲਿਕ ਨੇ ਵੀ ਪ੍ਰਥਾ ਪਾਤੀ। ਜਿਵੇਂ ਹੁਣ ਸਾਡੇ ਅੰਦਰਲੀ ਮੰਡੀ ਗਾਂਧੀ ਚੌਂਕ ਦੇ ਵਿੱਚ ਭਗਤ ਸਿੰਘ ਜੀ ਦਾ ਬੁੱਤ ਲੱਗਿਆ ਹੋਇਆ ਹੈਗਾ। ਮੈਨੂੰ ਸ਼ਰਮ ਨਾਲ ਇਹ ਗੱਲ ਕਹਿਣੀ ਪੈਂਦੀ ਹੈ ਬਈ ਅਸੀਂ ਫੂਲ ਮਾਲਾਵਾਂ ਨੇ ਜਿਹੜੀਆਂ 26 ਜਨਵਰੀ ਜਾਂ 15 ਅਗਸਤ ਨੂੰ ਹੀ ਉਹਨਾਂ ਨੂੰ ਅਰਪਣ ਕਰਦੇ ਹਾਂ। ਆਮ ਦੇ ਨਾਲ ਤੁਹਾਡੇ ਕਹਿਣਾ ਬਿਲਕੁਲ ਸੱਚਾਈ ਹੈ ਵੀ ਅਸੀਂ ਨਹੀਂ ਕਰਦੇ, ਪਰ ਜਿਹੜੇ ਕੋਈ ਸਿਆਣੇ ਬੰਦੇ ਨੇ ਉਹਨਾਂ ਦੇ ਮਨ ਦੇ ਵਿੱਚ ਹਮੇਸ਼ਾ ਇਹ ਟੀਸ ਰਹਿੰਦੀ ਹੈ, ਚਾਹੇ ਪੋਲੀਟੀਕਲ ਲੀਡਰ ਨੇ, ਚਾਹੇ ਧਾਰਮਿਕ ਨੇ, ਚਾਹੇ ਸਮਾਜਿਕ ਨੇ, ਬਈ ਯਾਰ ਸਾਡੀ ਖਾਤਰ ਉਹਨਾਂ ਨੇ ਬਹੁਤ ਕੁਛ ਕੀਤਾ, ਤਾਂ ਅਸੀਂ ਅੱਜ ਇਹ ਮਹਿਲ ਮਨਾਰਿਆਂ ਦੇ ਵਿੱਚ ਬੈਠੇ ਹਾਂ, ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ, ਆਪਣਾ ਜੀਵਨ ਬਸਰਾ ਜਿਹੜਾ ਉਹ ਪੂਰਾ ਵਧੀਆ ਬਸਰ ਕਰ ਰਹੇ ਹਾਂ। ਜੇ ਉਹਨਾਂ ਨੇ ਅੱਜ ਸ਼ਹੀਦੀਆਂ ਨਾ ਦਿੱਤੀਆਂ ਹੁੰਦੀਆਂ ਤਾਂ ਅਸੀਂ ਇਹ ਜ਼ਿੰਦਗੀ ਨਹੀਂ ਮਾਣ ਸਕਦੇ ਸੀ, ਅਸੀਂ ਇਹ ਮੌਜਾਂ ਨਹੀਂ ਮਾਣ ਸਕਦੇ ਸੀ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਰਹੇਗਾ ਤੁਹਾਡਾ?
ਮੇਰਾ ਤਾਂ ਮੈਸੇਜ ਇਹੀ ਹੈ ਜੀ ਵੀ ਆਪਣਾ ਦੇਸ਼ ਆਪਣਾ ਹੀ ਹੁੰਦਾ ਗਾ। ਸਾਡੇ ਦੇਸ਼ ਦਾ ਜਿਹੜਾ ਨੌਜਵਾਨ ਵਰਗ ਹੈ ਉਹ ਬਾਹਰਲੇ ਦੇਸ਼ਾਂ ਨੂੰ ਜਾ ਰਿਹਾ ਹੈਗਾ, ਕਿਉਂਕਿ ਇੱਕ ਤਾਂ ਉਹ ਨੌਜਵਾਨ ਵਰਗ ਵਧੀਆ ਵਧੀਆ ਦਿਮਾਗ ਹੈ ਜਿਹੜਾ ਇੱਥੋਂ ਸਾਡੇ ਕੋਲੋਂ ਜਾ ਰਿਹਾ ਹੈਗਾ ਅਤੇ ਪੈਸਾ ਵੀ ਜਾ ਰਿਹਾ ਹੈਗਾ। ਸਾਡੀਆਂ ਸਰਕਾਰਾਂ ਨੂੰ ਮੈਂ ਬੇਨਤੀ ਕਰਦਾ ਬਈ ਤੁਸੀਂ ਇੰਨੇ ਕੁ ਇੱਥੇ ਇੰਡਸਟਰੀ ਲਵਾ ਦਿਓ ਵੀ ਜਿਹੜੇ ਬੰਦੇ ਨੇ, ਸਾਡੇ ਨੌਜਵਾਨ ਬੱਚੇ ਨੇ, ਉਹ ਬਾਹਰ ਨਾ ਜਾਣ। ਉਹ ਕੋਈ ਸ਼ੌਕ ਨਾਲ ਨਹੀਂ ਜਾਂਦੇ, ਉਹਨਾਂ ਨੂੰ ਮਜਬੂਰੀ ਵਸ ਜਾਣਾ ਪੈਂਦਾ, ਕਿਉਂਕਿ ਜਦੋਂ ਉਹਨਾਂ ਦਾ ਇੱਥੇ ਕੋਈ ਰੋਟੀ ਰੋਜੀ ਦਾ ਹੀਲਾ ਨਹੀਂ ਬਣਦਾ। ਅਗਰ ਇੱਥੇ ਇੰਡਸਟਰੀ ਲੱਗੂਗੀ ਤਾਂ ਮੈਂ ਇਹ ਗੱਲ ਸਮਝਦਾ ਗਾ ਵੀ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਵੀ ਜਿਹੜੀ ਨੌਕਰੀ ਹੈਗੀ, ਉਹ ਸਰਕਾਰੀ ਨੌਕਰੀ ਤੋਂ ਵੀ ਕਿਤੇ ਵਧੀਆ ਹੈਗੀ ਔਰ ਉਸ ਤੋਂ ਕਿਤੇ ਵੱਧ ਵਧੀਆ ਸਹੂਲਤਾਂ ਮਿਲਦੀਆਂ ਨੇ। ਅਗਰ ਉਹ ਨੌਜਵਾਨ ਜਿਹੜਾ ਹੈਗਾ ਵਰਗ ਇੱਥੇ ਰਹੂਗਾ, ਵਧੀਆ ਦਿਮਾਗ ਸਾਡੇ ਕੋਲੇ ਰਹੂਗਾ, ਅਸੀਂ ਆਪਣੇ ਆਪ ਤਰੱਕੀ ਕਰ ਜਾਂਗੇ। ਇਸ ਗੱਲ 'ਚ ਕੋਈ ਦੋ ਰਾਇ ਨਹੀਂ, ਸਾਡਾ ਦੇਸ਼ ਐਟੋਮੈਟਿਕਲੀ ਤਰੱਕੀ ਕਰ ਜੂਗਾ। ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਵੀ ਮੇਰੀਆਂ ਜਿਹੜੀਆਂ ਬੇਟੀਆਂ ਨੇ ਜਾਂ ਭੈਣਾਂ ਨੇ ਜਾਂ ਵੀਰ ਨੇ ਜਿਹੜੇ ਬਾਹਰ ਨੂੰ ਜਾਂਦੇ ਨੇ, ਬੇਟੇ ਨੇ, ਵੀ ਉਹ ਨਾ ਜਾਣ, ਉਹ ਆਪਣੇ ਦੇਸ਼ 'ਚ ਹੀ ਰਹਿਣ ਅਤੇ ਇੱਥੇ ਰੁਜ਼ਗਾਰ ਬਥੇਰਾ ਹੈਗਾ। ਪ੍ਰਾਈਵੇਟ ਸਰਕਾਰ ਨੂੰ ਮੈਂ ਕਹਿ ਰਿਹਾ, ਬੇਨਤੀ ਕਰ ਰਿਹਾ ਵੀ ਤੁਸੀਂ ਉਦਯੋਗ ਲਵਾ ਦਿਓ, ਇਹਨਾਂ ਨੂੰ ਕੰਮ ਮਿਲੂਗਾ ਔਰ ਇਹ ਵਧੀਆ ਜੀਵਨ ਬਸਰ ਕਰਨਗੇ, ਆਪਣੇ ਭੈਣਾਂ ਭਾਈਆਂ ਦੇ ਵਿੱਚ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਇਹ ਰਹਿਣਗੇ। ਇਹ ਬਹੁਤ ਖੁਸ਼ੀ ਦੀ ਗੱਲ ਹੋਊ। ਧੰਨਵਾਦ ਜੀ।